ਤਾਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ ਜਲੰਧਰ ਤੋਂ। ਜਲੰਧਰ ਦੇ ਵਿੱਚ ਹੰਸਰਾਜ ਹੰਸ ਦੇ ਘਰ ਉਹਨਾਂ ਨਾਲ ਦੁੱਖ ਦਾ ਪ੍ਰਗਟਾਵਾ ਕਰਨ ਦੇ ਲਈ ਡੇਰਾ ਬਿਆਸ ਦੇ ਮੁਖੀ Gurinder Singh Dhillon, ਬਾਬਾ Gurinder Singh Dhillon ਪਹੁੰਚੇ ਨੇ। ਦੱਸ ਦਈਏ ਕਿ 2 ਅਪ੍ਰੈਲ ਨੂੰ ਹੰਸਰਾਜ ਹੰਸ ਦੀ ਪਤਨੀ ਰੇਸ਼ਮ ਕੌਰ ਦੀ ਮੌਤ ਹੋਈ ਸੀ, ਉਹਨਾਂ ਦਾ ਦੇਹਾਂਤ ਹੋਇਆ ਸੀ ਔਰ ਉਸ ਤੋਂ ਬਾਅਦ ਪਰਿਵਾਰ ਨਾਲ ਦੁੱਖ ਦਾ ਪ੍ਰਗਟਾਵਾ ਕਰਨ ਦੇ ਲਈ ਲਗਾਤਾਰ ਜਿਹੜੀਆਂ ਹਸਤੀਆਂ ਪਹੁੰਚ ਰਹੀਆਂ ਨੇ, ਤਾਂ ਬਾਬਾ Gurinder Singh Dhillon ਇੱਥੇ ਖਾਸ ਤੌਰ ਤੇ ਪਹੁੰਚੇ ਨੇ ਔਰ ਹੰਸਰਾਜ ਹੰਸ, ਪੰਜਾਬ ਦੇ ਲੋਕ ਗਾਇਕ ਹੰਸਰਾਜ ਹੰਸ ਦੇ ਨਾਲ ਦੁੱਖ ਦਾ ਪ੍ਰਗਟਾਵਾ ਕੀਤਾ। ਇਸ ਮੌਕੇ ਹੰਸਰਾਜ ਹੰਸ ਦੇ ਨਾਲ ਉਹਨਾਂ ਦੇ ਛੋਟੇ ਬੇਟੇ ਯੁਵਰਾਜ ਹੰਸ ਅਤੇ ਉਹਨਾਂ ਦੇ ਨਾਲ ਉਹਨਾਂ ਦੇ ਦੂਜੇ ਬੇਟੇ ਨਵਰਾਜ ਹੰਸ ਵੀ ਮੌਜੂਦ ਰਹੇ ਨੇ। ਪੈਰੀ ਹੱਥ ਲਾਏ ਨੇ Gurinder Singh Dhillon ਜੀ ਦੇ ਔਰ ਇਸ ਮੌਕੇ ਗਲਵੱਕੜੀ ਚ ਲੈ ਕੇ ਹੰਸਰਾਜ ਹੰਸ ਨੂੰ ਬਾਬਾ Gurinder Singh Dhillon ਨੇ ਦੁੱਖ ਦਾ ਜਿਹੜਾ ਪ੍ਰਗਟਾਵਾ ਕੀਤਾ ਹੈ। ਰੇਸ਼ਮ ਕੌਰ ਦਾ ਦੇਹਾਂਤ ਹੋ ਗਿਆ ਸੀ, ਲੰਮਾ ਸਾਥ ਹੰਸਰਾਜ ਹੰਸ ਦੇ ਨਾਲ ਨਿਭਾਇਆ ਔਰ ਅਕਸਰ ਹੰਸਰਾਜ ਹੰਸ ਆਪਣੀਆਂ ਕਈ ਇੰਟਰਵਿਊਜ਼ ਦੇ ਵਿੱਚ ਵੀ ਜ਼ਿਕਰ ਕਰ ਚੁੱਕੇ ਨੇ ਰੇਸ਼ਮ ਕੌਰ ਹੋਰਾਂ ਦਾ ਕਿ ਕਿਸ ਤਰ੍ਹਾਂ ਸਟਰਗਲ ਦੇ ਦਿਨਾਂ ਦੇ ਵਿੱਚ ਉਹਨਾਂ ਦੀ ਧਰਮ ਪਤਨੀ ਨੇ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਨਾਲ ਜਿਹੜਾ ਸਾਥ ਨਿਭਾਇਆ। ਔਰ ਇਹ ਤਸਵੀਰਾਂ ਸਿੱਧੀਆਂ ਦੇਖ ਰਹੇ ਹੋ ਤੁਸੀਂ ਜਲੰਧਰ ਦੀਆਂ ਤਸਵੀਰਾਂ, ਐਕਸਕਲੂਸਿਵ ਫੁਟੇਜ ਡੇਲੀ ਪੋਸਟ ਪੰਜਾਬੀ ਦੇ ਉੱਤੇ ਔਰ ਲਗਾਤਾਰ VVIPs ਦੀ ਆਮਦ ਜਿਹੜੀ ਜਾਰੀ ਹੈ ਔਰ ਡੇਰਾ ਬਿਆਸ ਮੁਖੀ ਬਾਬਾ Gurinder Singh Dhillon ਇੱਥੇ ਪਹੁੰਚੇ ਨੇ ਔਰ ਇਹ ਤਸਵੀਰਾਂ ਘਰ ਦੀਆਂ ਤਸਵੀਰਾਂ, ਬੀਤੀ 2 ਅਪ੍ਰੈਲ ਨੂੰ ਜਿਹੜਾ ਰੇਸ਼ਮ ਕੌਰ ਹੋਰਾਂ ਦਾ ਦੇਹਾਂਤ ਹੋਇਆ ਸੀ ਔਰ ਉਸ ਤੋਂ ਬਾਅਦ ਲਗਾਤਾਰ ਆ ਪਰਿਵਾਰਕ ਮੈਂਬਰਾਂ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ।